ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ YouTube channel ਤੇ। ਤੇ ਅੱਜ ਦੀ ਕਹਾਣੀ ਬਹੁਤ ਹੀ ਵਧੀਆ ਤੇ ਬਹੁਤ ਹੀ ਸੋਹਣੀ ਹੈ ਕਿ ਇੱਕ ਬੁੱਢਾ ਜਦੋਂ ਕਿ ਜਾਂਦਾ ਏ ਬੈਂਕ ਦੇ ਵਿੱਚ ਤੇ ਕਿਸ ਤਰ੍ਹਾਂ ਬੈਂਕ ਵਾਲੇ ਉਸ ਦੇ ਨਾਲ ਵਿਵਹਾਰ ਕਰਦੇ ਨੇ, ਤੇ ਬੈਂਕ ਵਾਲੇ ਜਦੋਂ ਉਹ ਆਣ ਕੇ ਬੁੱਢਾ ਉੱਥੇ ਉਹਨੂੰ ਧੱਕਾ ਮਾਰ ਕੇ ਮੈਨੇਜਰ ਕੱਢਦਾ ਹੈ ਤੇ ਫਿਰ ਬੁੱਢਾ ਕੀ ਕੁਛ ਕਰਦਾ ਹੈ, ਉਸ ਦੇ ਬਾਰੇ ਕਹਾਣੀ ਹੈ। ਬਹੁਤ ਹੀ ਸੋਹਣੀ ਕਹਾਣੀ ਹੈ, ਲਾਸਟ ਤੱਕ ਜ਼ਰੂਰ ਦੇਖਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਤੇ ਕਮੈਂਟ ਤੇ ਸਬਸਕ੍ਰਾਈਬ ਚੈਨਲ ਨੂੰ ਤੇ ਲਾਈਕ ਵੀ ਜ਼ਰੂਰ ਕਰਿਓ। ਤੇ ਚਲੋ ਹੁਣ ਆਪਾਂ ਸ਼ੁਰੂ ਕਰਦੇ ਹਾਂ ਆਪਣੀ ਕਹਾਣੀ ਅੱਜ ਦੀ, ਠੀਕ ਹੈ। ਬੈਂਕ ਵਿੱਚ ਜਦੋਂ ਇੱਕ ਬੈਂਕ, ਉਹ ਕਾਫੀ ਵੱਡਾ ਬੈਂਕ ਸੀ ਤੇ ਉਸ ਬੈਂਕ ਵਿੱਚ ਕਾਫੀ ਜ਼ਿਆਦਾ ਪੜ੍ਹੇ ਲਿਖੇ ਤੇ ਵਧੀਆ ਲੋਕ ਹੀ ਜਾਂਦੇ ਸੀ ਕਿ ਜਿਨ੍ਹਾਂ ਦਾ ਉਹਦੇ ਵਿੱਚ ਅਕਾਊਂਟ ਸੀ। ਇਹ ਸੁਬਾਹ 10 ਵਜੇ ਦੀ ਗੱਲ ਹੁੰਦੀ ਹੈ, 10, 10:30 ਵਜੇ ਦੀ ਗੱਲ ਹੁੰਦੀ ਕਿ ਇੱਕ ਬਜ਼ੁਰਗ ਆਦਮੀ ਹੁੰਦਾ ਹੈ ਜਿਹਦੇ ਕਿ ਲੀੜਾ ਲੱਤਾ ਵੀ ਕੋਈ ਖਾਸ ਨਹੀਂ ਹੁੰਦਾ, ਸੋਹਣਾ ਨਹੀਂ ਹੁੰਦਾ, ਕਿ ਗੰਦੇ ਕੱਪੜੇ ਪਾਏ ਹੁੰਦੇ ਨੇ ਤੇ ਬਿਲਕੁਲ ਬਜ਼ੁਰਗ ਹੁੰਦਾ ਹੈ ਤੇ ਉਹਦੇ ਹੱਥ 'ਚ ਇੱਕ ਲਿਫਾਫਾ ਹੁੰਦਾ ਹੈ, ਲਿਫਾਫਾ ਹੱਥ 'ਚ ਫੜਿਆ ਹੁੰਦਾ ਹੈ ਤੇ ਉਹ ਬੈਂਕ ਵਿੱਚ ਚਲਾ ਜਾਂਦਾ ਹੈ, ਠੀਕ ਹੈ। ਉਹ ਬੈਂਕ ਵਿੱਚ ਜਦੋਂ ਜਾਂਦਾ ਹੈ, ਬੈਂਕ ਵਿੱਚ ਸਾਰੇ ਜਦੋਂ ਪੜ੍ਹੇ ਲਿਖੇ ਵਧੀਆ ਕੱਪੜਿਆਂ ਵਾਲੇ ਲੋਕ ਹੋਣਗੇ ਤੇ ਉਹ ਜਦੋਂ ਵਿੱਚ ਇੱਕ ਇਹੋ ਜਿਹਾ ਹੋਏਗਾ ਬਜ਼ੁਰਗ ਗੰਦੇ ਕੱਪੜਿਆਂ ਵਾਲਾ ਤੇ ਕੁਛ ਉਹੋ ਜਿਹੀ ਹਾਲਤ ਵਿੱਚ, ਤੇ ਫਿਰ ਉਹਦੇ ਵੱਲ ਸਾਰੇ ਜ਼ਰੂਰ ਦੇਖਦੇ ਨੇ ਕਿਉਂਕਿ ਉਹ ਅਲੱਗ ਹੀ ਸੀ ਕਿ ਇਹੋ ਜਿਹਾ ਕਿ ਇਹਦਾ ਕਿਵੇਂ ਖਾਤਾ ਹੋ ਸਕਦਾ ਇਸ ਬੈਂਕ ਵਿੱਚ। ਤੇ ਉਹ ਆਪਦਾ ਲਿਫਾਫਾ ਲੈ ਕੇ ਤੇ ਜਦੋਂ ਤੁਰਦਾ ਸਾਹਮਣੇ ਜਿੱਥੇ ਪਹਿਲਾਂ ਆਪਾਂ ਲੇਡੀਜ਼ ਦੇ ਕੋਲ ਜਾਂਦੇ ਹਾਂ, ਉਵੇਂ ਉਹ ਵੀ ਲੇਡੀਜ਼ ਦੇ ਕੋਲ ਜਾਂਦਾ ਹੈ, ਠੀਕ ਹੈ। ਉਹ ਪ੍ਰਵੀਨ ਹੁੰਦਾ ਹੈ, ਕੁੜੀ ਦਾ ਨਾਂ ਹੁੰਦਾ ਹੈ, ਤੇ ਉਹਦੇ ਕੋਲ ਜਾਂਦਾ ਹੈ ਤੇ ਉਹਦੇ ਅੱਗੇ ਮਤਲਬ ਆਪਦਾ ਜਿਵੇਂ ਜਾ ਕੇ ਤੇ ਪੁੱਛਦਾ ਹੈ ਕਿ ਮੈਂ ਆਪਦੀ ਕਾਪੀ ਫੜਾਉਂਦਾ ਹੈ ਤੇ ਕੀ ਕਹਿੰਦਾ ਕਿ ਮੈਂ ਇਹ ਚੈੱਕ ਕਰਵਾਉਣਾ ਹੈ ਕਿ ਮੇਰੇ ਖਾਤੇ ਵਿੱਚ ਕਿੰਨੇ ਪੈਸੇ ਨੇ ਜਾਂ ਕਿੰਨੇ। ਉਹ ਵੇਖਦੀ ਹੈ ਬਜ਼ੁਰਗ ਕਿ ਇਹਦੇ ਖਾਤੇ ਵਿੱਚ ਕੀ ਹੋਣਾ ਹੈ, ਤੇ ਉਹਨੇ ਮਤਲਬ ਕਿ ਇੰਨਾ ਇਗਨੋਰ ਜਿਹਾ ਮਾਰਦੀ ਹੈ। ਤੇ ਉਹ ਕਹਿੰਦੀ ਠੀਕ ਹੈ, ਕੋਈ ਨਹੀਂ, ਕਰ ਦਿੰਦੀ ਹਾਂ ਮੈਂ, ਤੇ ਪਹਿਲਾਂ ਮੈਂ ਦੂਜਿਆਂ ਲੋਕਾਂ ਦਾ ਕਰ ਲਾਂ ਤੇ ਫਿਰ ਮੈਂ ਤੁਹਾਡਾ ਕਰ ਦਾਂਗੀ, ਤੇ ਓਨਾ ਚਿਰ ਬੈਠ ਜਾਓ। ਉਹ ਜਦੋਂ ਬੈਠਣ ਲੱਗਦਾ ਹੈ ਕਿ 2 ਕੁ ਮਿੰਟ ਬੈਠਦਾ ਤੇ ਫਿਰ ਸੋਚਦਾ ਹੈ ਕਿ ਮੈਂ ਮੈਨੇਜਰ ਨਾਲ ਗੱਲ ਕਰ ਲਾਂ। ਉਹ ਫੋਨ ਉਹਦੇ ਕੋਲ ਫਿਰ ਜਾਂਦਾ ਪ੍ਰਵੀਨ ਕੋਲ ਤੇ ਪ੍ਰਵੀਨ ਨੂੰ ਕਹਿੰਦਾ ਹੈ ਕਿ ਸਾਹਿਬਾ ਜੀ, ਇੱਕ ਮੈਨੇਜਰ ਨੂੰ ਕਾਲ ਕਰ ਦਿਓ ਜਿੰਨਾ ਚਿਰ ਤੁਹਾਨੂੰ ਟਾਈਮ ਲੱਗਦਾ ਕਿ ਮੈਂ ਉਹਦੇ ਨਾਲ ਗੱਲ ਕੋਈ ਕਰਨੀ ਹੈ ਤੇ ਮੈਂ ਗੱਲ ਕਰ ਲਾਂ। ਤੇ ਉਹ ਜਦੋਂ ਕਹਿੰਦਾ ਤੇ ਉਹ ਉਹਦੇ ਵੱਲ ਵੇਖਦਾ ਹੁੰਦਾ ਤੇ ਫਿਰ ਉਹਨੂੰ ਜਿਹੜੀ ਪ੍ਰਵੀਨ ਹੁੰਦੀ ਉਹਨੂੰ ਫੋਨ ਮੈਨੇਜਰ ਨੂੰ ਲਾਉਣਾ ਹੀ ਪੈਂਦਾ ਹੈ। ਜਦੋਂ ਉਹ ਲਾਉਂਦਾ ਹੈ ਫੋਨ, ਲਾਉਂਦੀ ਹੈ ਮੈਨੇਜਰ ਨੂੰ, ਤੇ ਮੈਨੇਜਰ ਦਾ ਜਿਵੇਂ ਸਾਹਮਣੇ ਬਣਿਆ ਹੁੰਦਾ, ਜਿਵੇਂ ਕਹਿ ਸਕਦੇ ਹਾਂ ਆਪਾਂ ਬੈਂਕ ਵਿੱਚ ਤੁਹਾਨੂੰ ਪਤਾ ਹੀ ਹੈ ਜਿਵੇਂ ਬਣਿਆ ਹੁੰਦਾ ਹੈ।
ਬਣਿਆ ਹੁੰਦਾ ਹੈ। ਤੇ ਫਿਰ ਉਹ ਉੱਥੇ ਜਦੋਂ ਫੋਨ ਕਰਦੀ ਹੈ ਤੇ ਉਹ ਮੈਨੇਜਰ ਨੂੰ ਕਹਿੰਦੀ ਹੈ ਕਿ ਇੱਕ ਬਜ਼ੁਰਗ ਆਦਮੀ ਆਏ ਨੇ ਤੇ ਉਹ ਤੁਹਾਡੇ ਨਾਲ ਗੱਲ ਕਰਨਾ ਚਾਹੁੰਦੇ ਨੇ, ਤੁਹਾਨੂੰ ਮਿਲਣਾ ਚਾਹੁੰਦੇ ਨੇ, ਕਿ ਜੇ ਤੁਸੀਂ ਕਹਿੰਦੇ ਹੋ ਤੇ ਮੈਂ ਉੱਥੇ ਹੀ ਭੇਜ ਦਿੰਦੀ ਹਾਂ। ਉਹ ਉੱਥੋਂ ਹੀ ਵੇਖਦਾ ਹੁੰਦਾ ਹੈ ਬਜ਼ੁਰਗ ਆਦਮੀ, ਕਿ ਉਹਦੇ ਪ੍ਰਵੀਨ ਦੇ ਕੋਲ ਹੀ ਖੜ੍ਹਾ ਹੁੰਦਾ ਤੇ ਉਹ ਆਂਹਦਾ ਹੁੰਦਾ ਹੈ ਕਿ ਨਹੀਂ, ਮੈਂ ਨਹੀਂ ਮਿਲਣਾ, ਕਿ ਇਹੋ ਜਿਹੇ ਲੋਕਾਂ ਨੂੰ ਮੈਂ ਮਿਲ ਕੇ ਕੀ ਕਰਨਾ ਹੈ, ਹੈ ਨਾ, ਕਿ ਇਹੋ ਜਿਹੇ ਨੂੰ ਉਹਨੂੰ ਬਾਹਰ ਕਹੋ ਬਹਿ ਜੇ, ਜਦੋਂ ਮੈਂ ਫ੍ਰੀ ਹੋਵਾਂਗਾ ਤਾਂ ਕਰ ਲਾਂਗਾ। ਉਹ ਐਵੇਂ ਕਹਿੰਦੇ। ਫਿਰ ਜਿਹੜੀ ਪ੍ਰਵੀਨ ਹੁੰਦੀ ਹੈ, ਉਹ ਬਜ਼ੁਰਗ ਆਦਮੀ ਨੂੰ ਕਹਿੰਦੀ ਹੈ ਕਿ ਤੁਸੀਂ ਬੈਠ ਜਾਓ, ਜਦੋਂ ਫ੍ਰੀ ਹੋਣਗੇ ਤੇ ਤੁਹਾਨੂੰ ਆਵਾਜ਼ ਲਗਾਉਣਗੇ ਤੇ ਤੁਸੀਂ ਮਿਲ ਲਿਓ। ਉਹ ਬੈਠਦਾ ਹੈ, ਜਿਉਂ ਬੈਠਦਾ ਹੈ, ਬੈਠਾ ਰਹਿੰਦਾ ਵਾਹਵਾ ਚਿਰ, 10 ਵਜੇ ਦਾ ਆਇਆ ਹੁੰਦਾ ਹੈ ਤੇ 2-3 ਵੱਜ ਜਾਂਦੇ, ਬੈਠਾ ਰਹਿੰਦਾ। ਫਿਰ ਇੱਕ ਉਸ ਬੈਂਕ ਵਿੱਚ ਇੱਕ ਭਲਾ ਜਿਹਾ ਮੁੰਡਾ ਵੀ ਹੁੰਦਾ ਹੈ ਕਿ ਜਿਹੜਾ ਸ਼ਰੀਫ ਜਿਹਾ ਹੁੰਦਾ ਹੈ ਤੇ ਉਹ ਕਿਤੇ ਬਾਹਰ ਗਿਆ ਹੁੰਦਾ ਹੈ, ਉਹਦਾ ਨਾਂ ਹੁੰਦਾ ਹੈ ਪਵਨ। ਤੇ ਉਹ ਆਉਂਦਾ ਹੈ ਤੇ ਜਦੋਂ ਆਣ ਕੇ ਤੇ ਵੇਖਦਾ ਹੈ ਤੇ ਉਹ ਕਹਿੰਦਾ ਹੈ ਕਿ ਉਹ ਬਜ਼ੁਰਗ ਆਦਮੀ ਨੂੰ ਵੇਖਦਾ, ਲੋਕੀ ਗੱਲਾਂ ਕਰਦੇ ਨੇ ਤਰ੍ਹਾਂ ਤਰ੍ਹਾਂ ਦੀਆਂ ਕਿ ਹਾਂ, ਇਹ ਕਿੱਧਰ ਆ ਗਿਆ ਹੋਵੇਗਾ, ਇਹਦੇ ਤਾਂ ਸ਼ਕਲ ਨਹੀਂ ਚੱਜ ਦੀ ਜਾਂ ਕੱਪੜਾ ਲੀੜਾ ਨਹੀਂ ਚੱਜ ਦਾ ਤੇ ਇਹ ਕਿੱਧਰ ਆ ਗਿਆ ਏ। ਤੇ ਉਹ ਜਦੋਂ ਲੋਕਾਂ ਦੀਆਂ ਗੱਲਾਂ ਸੁਣਦਾ ਤੇ ਉਹ ਬਜ਼ੁਰਗ ਆਦਮੀ ਤੇ ਉਹਨੂੰ ਤਰਸ ਜਿਹਾ ਆ ਜਾਂਦਾ ਕਿ ਹੈ ਨਾ ਵਿਚਾਰਾ ਬੈਠਾ। ਉਹਦੇ ਕੋਲ ਜਾਂਦਾ ਹੈ ਤੇ ਉਹਨੂੰ ਕਹਿੰਦਾ ਹੈ ਕਿ ਹਾਂ ਬਾਊ ਜੀ, ਤੁਹਾਨੂੰ ਕੀ ਪ੍ਰੋਬਲਮ ਹੈ, ਤੁਸੀਂ ਕਿਵੇਂ ਆਏ ਹੋ? ਤੇ ਉਹ ਆਖ ਦਿੰਦਾ ਹੈ ਕਿ ਹਾਂ, ਮੈਂ ਇਸ ਤਰ੍ਹਾਂ ਆਪਦੀ ਕਾਪੀ ਚੈੱਕ ਕਰਵਾਉਣਾ ਹੈ, ਮੈਨੇਜਰ ਨੂੰ ਮਿਲਣਾ ਹੈ ਤੇ ਮੈਨੇਜਰ ਕਹਿੰਦੇ ਨੇ ਕਿ ਜਦੋਂ ਵਿਹਲੇ ਫ੍ਰੀ ਹੋਏ ਤੇ ਮੈਂ ਤੁਹਾਨੂੰ ਬੁਲਾ ਲਾਂਗਾ। ਤੇ ਉਹ ਕਹਿੰਦਾ ਮੈਂ ਕਾਫੀ ਟਾਈਮ ਦਾ ਬੈਠਾ। ਜਦੋਂ ਉਹਦੇ ਨਾਲ ਬੈਠਦਾ ਤੇ ਉਹ ਪਵਨ ਜਿਹੜਾ ਹੁੰਦਾ, ਉਹ ਥੋੜ੍ਹਾ ਜਿਹਾ ਭਲਾ ਮਾਨਸ ਜਿਹਾ ਹੁੰਦਾ। ਉਹ ਕਹਿੰਦਾ ਕਿ ਚਲੋ ਮੈਂ ਤੁਹਾਡੀ ਮਦਦ ਕਰਦਾ ਵੀ ਮੈਂ ਵੇਖ ਕੇ ਆਉਣਾ ਤੇ ਫਿਰ ਮੈਂ ਤੁਹਾਨੂੰ ਲੈ ਕੇ ਜਾਣਾ। ਉਹ ਜਦੋਂ ਮੈਨੇਜਰ ਕੋਲ ਜਾਂਦਾ ਹੈ ਤੇ ਉਹ ਉਹਨੂੰ ਜਾ ਕੇ ਦੱਸਦਾ ਹੈ ਕਿ ਹਾਂ, ਇਸ ਤਰ੍ਹਾਂ ਕੋਈ ਬਜ਼ੁਰਗ ਆਦਮੀ ਆਇਆ ਹੈ ਤੇ ਬਾਹਰ ਬੈਠਾ ਹੋਇਆ ਹੈ ਤੇ ਉਹ ਤੁਹਾਨੂੰ ਮਿਲਣਾ ਚਾਹੁੰਦਾ ਤੇ ਤੁਸੀਂ ਮਿਲ ਲਓ। ਉਹ ਫਿਰ ਕਹਿੰਦਾ ਹੈ ਕਿ ਉਹ ਆਂਹਦਾ ਮੈਨੂੰ ਪਤਾ ਹੈ, ਉਹਨੂੰ ਪਹਿਲਾਂ ਕਿਉਂਕਿ ਪਤਾ ਹੁੰਦਾ, ਉਹ ਆਂਹਦਾ ਮੈਨੂੰ ਪਤਾ ਹੈ, ਤੂੰ ਆਪਦਾ ਕੰਮ ਕਰ। ਉਹ ਉਹਨੂੰ ਕੰਮ ਦੱਸ ਦਿੰਦਾ, ਉਹ ਕਰਦਾ, ਤੂੰ ਆਪਦਾ ਕੰਮ ਕਰ, ਮੈਂ ਉਹਨਾਂ ਨਾਲ ਆਪੇ ਦੇਖ ਲਾਂਗਾ, ਉਹ ਆਪੇ ਬੈਠ ਕੇ ਚਲਾ ਜਾਏਗਾ। ਫਿਰ ਉਹ ਬੈਠਦਾ ਰਹਿੰਦਾ ਥੋੜ੍ਹਾ ਟਾਈਮ ਤੇ ਪਵਨ ਜਾ ਕੇ ਆਪਦੇ ਕੰਮ 'ਤੇ ਲੱਗ ਜਾਂਦਾ ਤੇ ਉਹ ਕੰਮ 'ਤੇ ਲੱਗ ਜਾਂਦਾ ਕਿਉਂਕਿ ਉਹਦੇ ਹੱਥ ਵੱਸ ਹੋਰ ਤਾਂ ਕੁਛ ਹੁੰਦਾ ਹੀ ਨਹੀਂ, ਮੈਨੇਜਰ ਦੇ ਹੱਥ ਵਿੱਚ ਸਭ ਕੁਛ ਹੁੰਦਾ ਹੈ। ਫਿਰ ਉਹ ਜਦੋਂ ਉੱਠਦਾ, ਫਿਰ ਕਾਫੀ ਟਾਈਮ ਤੱਕ ਫਿਰ ਉੱਥੇ ਬੈਠਾ ਰਹਿੰਦਾ ਹੈ ਤੇ ਸਾਰੇ ਲੋਕ ਵੇਖਦੇ ਨੇ। ਫਿਰ ਉਹ ਹਾਰ ਕੇ ਉੱਠ ਕੇ ਚਲਾ ਜਾਂਦਾ ਹੈ ਕਿ ਉੱਥੇ ਆਪ ਹੀ ਚਲਾ ਜਾਂਦਾ ਮੈਨੇਜਰ ਦੇ ਕੋਲ। ਤੇ ਮੈਨੇਜਰ ਕੋਲ ਜਦੋਂ ਜਾਂਦਾ ਹੈ ਤੇ ਮੈਨੇਜਰ ਪਹਿਲਾਂ ਹੀ ਵੇਖ ਲੈਂਦਾ ਬਾਹਰੋਂ ਕਿ ਉਹ ਤੁਰਿਆ ਆਉਂਦਾ ਮੇਰੇ ਵੱਲ। ਫਿਰ ਉਹ ਮੈਨੇਜਰ ਜਿਹੜਾ ਹੁੰਦਾ ਹੈ, ਉਹ ਉੱਠ ਕੇ ਤੇ ਉਹਦੇ ਵੱਲ ਤੁਰਨ ਲੱਗ ਪੈਂਦਾ ਹੈ, ਬਾਹਰ ਨੂੰ ਆਉਣ ਲੱਗ ਪੈਂਦਾ। ਤੇ ਉਹ ਜਦੋਂ ਗੇਟ ਜੇ ਵਿੱਚ ਆ ਜਾਂਦਾ ਉਹ ਵੀ, ਤੇ ਉਹ ਵੀ ਫਿਰ ਮੈਨੇਜਰ ਉਹਨੂੰ ਕਹਿੰਦਾ ਹੈ ਕਿ ਹਾਂਜੀ ਦੱਸੋ ਜੀ ਬਾਊ ਜੀ। ਉਹ ਕਹਿੰਦੇ ਕਿ ਮੈਂ ਤੁਹਾਨੂੰ ਮਿਲਣਾ ਸੀ, ਮੈਂ ਸੁਬਾਹ ਦਾ ਬੈਠਾ ਹੋਇਆ ਤੇ ਮੈਂ, ਉਹ ਆਂਹਦਾ ਦੱਸੋ ਕੰਮ ਕੀ। ਜਿਹੜਾ ਮੈਨੇਜਰ ਹੁੰਦਾ ਉਹ ਆਂਹਦਾ ਹੁੰਦਾ ਕਿ ਮੈਂ ਆਪਦੇ ਆਹ ਕਾਪੀ ਚੈੱਕ ਕਰਵਾਉਣੀ ਕਿ ਮੈਂ ਵੇਖਣਾ ਲੈਣ ਦੇਣ ਕਿਉਂ ਨਹੀਂ ਹੁੰਦਾ ਪਿਆ ਤੇ ਲੈਣ ਦੇਣ ਹੋ ਨਹੀਂ ਰਿਹਾ, ਪਹਿਲਾਂ ਵਧੀਆ ਹੁੰਦਾ ਸੀ ਤੇ ਮੈਂ ਚੈੱਕ ਕਰਾਉਣਾ। ਉਹ ਆਂਹਦਾ ਬਾਊ ਜੀ, ਤੁਸੀਂ ਕਾਫੀ ਟਾਈਮ ਤੋਂ ਕੋਈ ਲੈਣ ਦੇਣ ਨਹੀਂ ਕੀਤਾ ਹੋਣਾ ਤੇ ਤਾਂ ਕਰਕੇ ਤੁਹਾਡਾ ਖਾਤਾ ਬੰਦ ਹੋ ਗਿਆ ਹੋਣਾ।
ਤੇ ਉਹ ਕਹਿੰਦਾ, ਨਹੀਂ, ਤੁਸੀਂ ਇੱਕ ਵਾਰੀ ਚੈੱਕ ਤਾਂ ਕਰ ਦਿਓ। ਆਂਹਦਾ, ਮੈਂ ਤੁਹਾਡੇ ਵਰਗਿਆਂ ਦੀ ਸ਼ਕਲ ਵੇਖ ਕੇ ਹੀ ਮੈਂ ਜੱਜ ਕਰ ਦੇਣਾ, ਮੈਨੂੰ ਇੰਨਾ ਕੁ ਐਕਸਪੀਰੀਅੰਸ ਹੈਗਾ ਹੈ ਇਸ ਕੁਰਸੀ 'ਤੇ ਬੈਠੇ ਨੂੰ ਕਿ ਹਾਂ ਕਿ ਤੁਹਾਡੇ ਬੈਂਕਾਂ ਵਿੱਚ ਕੀ ਹੁੰਦਾ ਅਤੇ ਤੁਹਾਨੂੰ ਕੀ ਪ੍ਰੋਬਲਮ ਹੁੰਦੀ। ਮੈਂ ਕਾਫੀ ਟਾਈਮ ਤੋਂ ਇੱਥੇ ਬੈਠ ਕੀ ਕੰਮ ਕਰਦਾ ਅਤੇ ਮੈਂ ਤਾਂ ਤੁਹਾਡੀ ਸ਼ਕਲ ਵੇਖ ਕੇ ਦੱਸ ਦੇਣਾ। ਅਤੇ ਉਹ ਫਿਰ ਉਹ ਜਦੋਂ ਕਹਿੰਦਾ ਕਿ ਨਹੀਂ, ਇੱਕ ਵਾਰੀ ਵੇਖ, ਫਿਰ ਉਹ ਕਹਿੰਦਾ, ਨਹੀਂ, ਤੁਸੀਂ ਜਾਓ, ਬਸ ਮੈਂ ਤੁਹਾਨੂੰ ਦੱਸਤਾ ਤੁਹਾਡੀ ਵੇਖ ਕੇ ਕਿ ਹਾਂ ਤੁਹਾਡੇ ਅਕਾਊਂਟਾਂ 'ਚ ਕੀ ਹੁੰਦਾ ਹੈ। ਕਹਿੰਦਾ, ਖਰੇ ਕੁਛ ਹੁੰਦਾ ਵੀ ਹੈ ਕਿ ਨਹੀਂ। ਐਵੇਂ ਕਹਿ ਕੇ ਅਤੇ ਉਹ ਜਦੋਂ ਬਾਊ ਜੀ ਫਿਰ ਉਹ ਜਦੋਂ ਉਹਦੀ ਬੇਇੱਜ਼ਤੀ ਹੋ ਜਾਂਦੀ ਹੈ, ਇੰਨਾ ਸਟਾਫ ਬੈਠਾ ਹੁੰਦਾ ਅਤੇ ਉਹ ਚੁੱਪ ਕਰਕੇ ਤੁਰ ਪੈਂਦਾ ਵੀ ਧੱਕਿਆਂ ਵਾਲੀ ਗੱਲ ਹੋ ਜਾਂਦੀ ਹੈ। ਅਤੇ ਉਹ ਜਦੋਂ ਤੁਰਦਾ ਹੈ ਅਤੇ ਫਿਰ ਉਹ ਕਹਿੰਦਾ ਕਿ ਇਹ ਤੈਨੂੰ ਕੰਮ ਨਾ, ਜਿਹੜਾ ਬੁੱਢਾ ਹੁੰਦਾ ਨਾ, ਬਜ਼ੁਰਗ ਆਦਮੀ ਹੁੰਦਾ, ਉਹ ਕਹਿੰਦਾ ਕਿ ਤੈਨੂੰ ਭਾਰੀ ਪਵੇਗਾ ਇੱਕ ਦਿਨ। ਉਹ ਸੋਚਦਾ ਕਿ ਇਹ ਐਵੇਂ ਮਾਰਦਾ ਬੋਲਦਾ ਹੈ, ਕਿ ਬੋਲੀ ਜਾਵੇ, ਇਹਦਾ ਕੀ ਹੈ। ਅਤੇ ਉਹ ਕਹਿੰਦਾ ਕਿ ਠੀਕ ਹੈ, ਕਿ ਉਹ ਵਿਚਾਰਾ ਚਲਾ ਜਾਂਦਾ। ਅਤੇ ਫਿਰ ਉਹ ਜਦੋਂ ਚਲਾ ਜਾਂਦਾ ਹੈ ਨਾ, ਅਤੇ ਉਹ ਜਦੋਂ ਉਹ ਫਿਰ ਜਿਹੜਾ ਪਵਨ ਹੁੰਦਾ ਨਾ, ਉਹ ਕਿ ਜਦੋਂ ਚਲਾ ਜਾਂਦਾ, ਪਵਨ ਸੀ ਉਹਦੀ ਫਿਰ ਵੀ ਨਹੀਂ, ਉਹਦਾ ਲਿਫਾਫਾ ਉੱਥੇ ਹੀ ਉਹ ਛੱਡ ਜਾਂਦਾ ਆਪਦਾ, ਬਜ਼ੁਰਗ ਜਿਹੜਾ ਆਦਮੀ ਹੁੰਦਾ ਹੈ, ਕਾਊਂਟਰ 'ਤੇ ਹੀ, ਕਿਉਂਕਿ ਉਹਨੇ ਪ੍ਰਵੀਨ ਦੇ ਕੋਲ ਰੱਖਿਆ ਹੁੰਦਾ ਨਾ, ਤਾਂ ਕਰਕੇ ਉੱਥੇ ਹੀ ਰਹਿ ਜਾਂਦਾ, ਉਹ ਉਵੇਂ ਚਲਾ ਜਾਂਦਾ। ਫਿਰ ਉਹ ਜਿਹੜਾ ਪਵਨ ਹੁੰਦਾ ਹੈ, ਉਹ ਆਪਦੇ ਉਹਨੂੰ ਚੁੱਕ ਕੇ ਲੈ ਕੇ ਜਾਂਦਾ ਹੈ ਅਤੇ ਉਹਦੇ ਉੱਤੇ ਆਪਦੇ ਕੰਪਿਊਟਰ ਦੇ ਉੱਤੇ ਨਾ ਡਿਟੇਲ ਕੱਢਣ ਲੱਗ ਪੈਂਦਾ ਕਿ ਹਾਂ ਕੀ ਇਹਦਾ ਪ੍ਰੋਬਲਮ ਕੀ ਸੀ ਜਿਹਦੇ ਕਰਕੇ ਉਹ ਆਇਆ। ਉਹ ਜਦੋਂ ਦੇਖਦਾ ਤਾਂ ਉਹ ਹੈਰਾਨ ਰਹਿ ਜਾਂਦਾ ਕਿ ਜਿਹੜੇ ਬੈਂਕ ਵਿੱਚ ਅਸੀਂ ਕੰਮ ਕਰਦੇ ਹਾਂ, ਉਹਦਾ 60% ਦਾ ਸ਼ੇਅਰ ਤਾਂ ਇਹਦੇ ਕੋਲ ਹੀ ਹੈ, ਇਸ ਬਜ਼ੁਰਗ ਕੋਲ ਹੀ ਹੈ। ਜਿਹੜਾ ਪਵਨ ਹੁੰਦਾ ਹੈ ਨਾ, ਗਰੀਬ ਮੁੰਡਾ, ਉਹ ਉਹਨੂੰ ਪਤਾ ਹੁੰਦਾ ਹੈ ਕਿ ਹਾਂ ਕਿ ਇਹ ਤਾਂ ਮੈਨੇਜਰ ਸੀ, ਉਹ ਕਿ ਉਹ ਤਾਂ ਕਲਰਕ ਹੈ, ਠੀਕ ਹੈ। ਅਤੇ ਫਿਰ ਉਹ ਜਦੋਂ ਮਤਲਬ ਸਾਰਾ ਵੇਖਦਾ ਹੈ ਨਾ, ਅਤੇ ਉਹ ਫਿਰ ਇੱਕ ਵਾਰ ਚੰਗੀ ਉਹਨੂੰ ਯਕੀਨ ਨਹੀਂ ਹੁੰਦਾ, ਉਹ ਫਿਰ ਦੁਬਾਰਾ ਕਰਦਾ। ਜਦੋਂ ਚੰਗੀ ਤਰ੍ਹਾਂ ਦੇਖਭਾਲ ਕਰਦਾ ਹੈ ਸਾਰੀ, ਅਤੇ ਉਹ ਸਾਰੀ ਡਿਟੇਲ ਕੱਢ ਲੈਂਦਾ ਅਤੇ ਡਿਟੇਲ ਕੱਢ ਕੇ ਅਤੇ ਉਹ ਮੈਨੇਜਰ ਕੋਲ ਜਾਂਦਾ ਕਿ ਉਹਨੂੰ ਵਿਖਾਉਣ ਦਾ ਕਿ ਹਾਂ ਮੈਂ ਕੀ ਆ, ਤੁਹਾਡੇ ਤੋਂ ਕੀ ਹੋ ਗਿਆ, ਕਿ ਤੁਸੀਂ ਹੈ ਨਾ ਉਹ ਤਾਂ ਇੱਦਾਂ ਦਾ ਹੈ। ਅਤੇ ਉਹ ਜਦੋਂ ਜਾਂਦਾ ਉਹਦੇ ਕੋਲ, ਉਹ ਫਿਰ ਉਹਨੂੰ ਕਿ ਅੱਗੋਂ ਕਹਿੰਦਾ ਕਿ ਮੈਂ ਨਹੀਂ ਇਸ ਆਦਮੀ ਬਾਰੇ ਮੈਂ ਨਹੀਂ ਕੁਛ ਜਾਣਨਾ ਚਾਹੁੰਦਾ, ਤੂੰ ਜਾ ਆਪਦਾ ਕੰਮ ਕਰ, ਜਿਹੜਾ ਤੇਰਾ ਕੰਮ ਹੈ ਨਾ ਤੂੰ ਉਹ ਕਰ, ਮੇਰੇ ਕੋਲ ਨਹੀਂ, ਮੇਰੇ ਕੋਲ। ਉਹ ਫਿਰ ਵੀ ਮਿੰਨਤਾਂ ਕਰਦਾ ਕਿ ਇੱਕ ਵਾਰ ਤੁਸੀਂ ਦੇਖ ਲਓ, ਪਰ ਉਹ ਨਹੀਂ ਦੇਖਦਾ, ਉਹ ਉਹਨੂੰ ਇਗਨੋਰ ਕਰਕੇ ਅਤੇ ਉਹਨੂੰ ਬੈਠ ਜਾਂਦਾ ਆਪਦਾ, ਅਤੇ ਉਹ ਪਵਨ ਵੀ ਫਿਰ ਚੁੱਪ ਕਰਕੇ ਆਪਦੇ ਕੰਮ 'ਤੇ ਲੱਗ ਜਾਂਦਾ। ਫਿਰ ਜਦੋਂ ਅਗਲਾ ਦਿਨ ਹੁੰਦਾ ਹੈ ਅਤੇ ਉਹ ਜਿਹੜਾ ਬਜ਼ੁਰਗ ਆਦਮੀ ਹੁੰਦਾ, ਸੂਟ ਬੂਟ ਪਾ ਕੇ ਅਤੇ ਵਧੀਆ ਅਫਸਰਾਂ ਵਾਂਗੂ ਬਣਿਆ ਹੁੰਦਾ ਅਤੇ ਨਾਲ ਉਹਦੇ ਇੱਕ ਹੋਰ ਆਦਮੀ ਵੀ ਹੁੰਦਾ ਜਿਹਦੇ ਹੱਥ ਵਿੱਚ ਸੂਟਕੇਸ ਜਿਹਾ ਹੁੰਦਾ ਹੈ। ਉਹ ਜਦੋਂ ਆਉਂਦਾ ਹੈ ਕਿ ਬਾਕਸ ਜਿਹਾ ਹੁੰਦਾ ਹੈ, ਸੂਟ ਬਾਕਸ ਦੇ ਵਾਂਗੂ, ਉਹ ਜਦੋਂ ਆਉਂਦਾ ਹੈ ਅਤੇ ਫਿਰ ਉਹ ਉਹਦੇ ਕੋਲ ਕਿ ਜਦੋਂ ਉਹ ਮੈਨੇਜਰ ਵੇਖਦੇ ਹੀ ਰਹਿ ਜਾਂਦੇ, ਸਾਰੇ ਲੋਕ ਹੀ ਹੈਰਾਨ ਰਹਿ ਜਾਂਦੇ ਨੇ। ਕਈ ਲੋਕ ਉਹੀ ਹੁੰਦੇ ਜਿਹੜੇ ਇੱਕ ਦਿਨ ਪਹਿਲਾਂ ਆਏ ਹੁੰਦੇ ਨੇ, ਜਿਸ ਦਿਨ ਉਹ ਬਜ਼ੁਰਗ ਦੀ ਬੇਇੱਜ਼ਤੀ ਹੁੰਦੀ ਹੈ। ਅਤੇ ਫਿਰ ਉਹ ਦੇਖ ਕੇ ਸਾਰੇ ਹੀ ਹੈਰਾਨ ਰਹਿ ਜਾਂਦੇ ਆ ਅਤੇ ਉਹ ਇੱਕ ਆਣ ਕੇ ਅਤੇ ਐਂ ਚੇਅਰ 'ਤੇ ਬੈਠ ਕੇ ਅਤੇ ਉਹ ਇਸ਼ਾਰਾ ਕਰਦਾ ਮੈਨੇਜਰ ਨੂੰ, ਅਤੇ ਮੈਨੇਜਰ ਜਦੋਂ ਇਸ਼ਾਰੇ ਤੋਂ ਡਰਦਾ ਹੋਇਆ ਉਹ ਵੀ ਮਿੰਟ 'ਚ ਕੋਲ ਆ ਜਾਂਦਾ ਅਤੇ ਫਿਰ ਉਹ ਜਦੋਂ ਆਉਂਦਾ ਅਤੇ ਫਿਰ ਉਹ ਕਹਿੰਦਾ ਹੈ ਕਿ ਤੂੰ ਕੱਲ੍ਹ ਮੇਰੇ ਨਾਲ ਬਹੁਤ ਗਲਤ ਵਿਵਹਾਰ ਕੀਤਾ ਹੈ। ਤੇ ਉਹ ਸੋਚਦਾ ਕਿ ਇਹ ਕੌਣ ਆ ਨਾ ਹੋ ਸਕਦਾ ਹੈ ਕਿ ਹਾਂ ਜਿਹੜਾ ਮੈਨੂੰ ਅੱਜ ਐਵੇਂ ਬਣ ਕੇ ਤੇ ਮੇਰੇ ਤੇ ਰੋਅਬ ਮਾਰਦਾ। ਉਹ ਆਂਹਦਾ, ਮੈਂ ਇਸ ਕੰਪਨੀ ਦਾ ਮਾਲਕ ਹੀ ਤੂੰ ਕਹਿ ਸਕਦਾ ਕਿ 60% ਸ਼ੇਅਰ ਮੇਰੇ ਨਾਂ 'ਤੇ ਹੀ ਹੈ ਤੇ ਮੈਂ ਤੈਨੂੰ ਕੱਢ ਵੀ ਸਕਦਾ ਤੇ ਰੱਖ ਵੀ ਸਕਦਾ ਹੈ ਤੇ ਕਿ ਛੋਟੀ ਤੇ ਵੀ ਕਰ ਸਕਦਾ। ਉਹ ਬੜਾ ਹੈਰਾਨ ਹੁੰਦਾ ਹੈ ਤੇ ਉਹ ਆਪਦੇ ਮਾਫੀਆਂ ਮੰਗਣ ਲੱਗ ਪੈਂਦਾ। ਫਿਰ ਉਹ ਆਂਹਦਾ, ਜਿਹੜੀ ਤੂੰ ਕੱਲ੍ਹ ਮੇਰੀ ਬੇਇੱਜ਼ਤੀ ਕੀਤੀ, ਇੰਨੀ ਜ਼ਿਆਦਾ ਬੇਇੱਜ਼ਤੀ ਸੀ ਕਿ ਮੈਂ ਉਹਦੇ ਵਿੱਚ ਤੇ ਤੈਨੂੰ ਮਾਫ ਨਹੀਂ ਕਰ ਸਕਦਾ। ਤੂੰ ਮੈਨੂੰ ਇੰਨਾ ਜ਼ਿਆਦਾ ਅਪਮਾਨਿਤ ਕੀਤਾ ਹੈ ਤੇ ਮੈਂ ਤੈਨੂੰ ਇਸ ਥਾਂ ਤੋਂ, ਮੈਨੇਜਰ ਦੀ ਪੋਸਟ ਤੋਂ ਹਟਾਉਣ ਲੱਗਾ। ਤੇ ਉਹ ਕਹਿੰਦਾ ਹੈ, ਉਹ ਬੜੀਆਂ ਹੱਥ ਜੋੜਦਾ, ਤਰਲੇ ਪੈਰੀਂ ਪੈਂਦਾ, ਪਰ ਉਹ ਨਹੀਂ ਮੰਨਦਾ। ਉਹ ਆਂਹਦਾ, ਨਹੀਂ, ਮੇਰਾ ਸਾਰਾ ਕੁਛ, ਕੱਲ੍ਹ ਜਿਹੜੀ ਮੇਰੀ ਤੂੰ ਬੇਇੱਜ਼ਤੀ ਕੀਤੀ, ਉਹ ਮੇਰੇ ਵਾਪਸ ਨਹੀਂ ਆ ਜਾਣੀ, ਠੀਕ ਹੈ, ਤੇ ਇਸ ਕਰਕੇ ਮੈਂ ਤੈਨੂੰ ਇਸ ਪਦ ਤੋਂ ਲਾਹੁਣ ਲੱਗਾ, ਠੀਕ ਹੈ। ਤੇ ਮੈਨੇਜਰ ਉਹ ਪਵਨ ਨੂੰ ਬਣਾ ਦਿੰਦਾ। ਉਹ ਕਹਿੰਦਾ ਕਿ ਪਵਨ ਜਿਹੜਾ ਕਿ ਵਿਚਾਰਾ ਜਿਹਦੇ ਹੱਥ ਵਿੱਚ ਕੁਛ ਨਹੀਂ ਵੀ ਹੈਗਾ ਸੀ, ਉਹ ਫਿਰ ਵੀ ਆਣ ਕੇ ਮੇਰੇ ਕੋਲ ਬੈਠਾ, ਉਹਨੇ ਮੇਰੀ ਸਾਰੀ ਪ੍ਰੋਬਲਮ ਸੁਣੀ ਤੇ ਉਹ ਤੁਹਾਡੇ ਕੋਲ ਵੀ ਗਿਆ ਤੇ ਪਰ ਉਹਨੇ ਫਿਰ ਵੀ, ਮੈਂ ਉਹੋ ਜਿਹਾ ਮੈਨੇਜਰ ਬਣਾਉਣਾ ਚਾਹੁੰਦਾ ਜਿਹੜਾ ਕਿ ਹਾਂ ਸਾਰਿਆਂ ਦੀ ਹੈਲਪ ਕਰੇ ਤੇ ਉਹਨਾਂ ਦੇ ਕੀ ਪੂਰਾ ਆਪਦੇ ਉਹਦੇ ਹੱਥ ਵਿੱਚ ਹੋਵੇ ਸਾਰਾ ਕੁਛ। ਤੇ ਮੈਂ ਤੈਨੂੰ ਇਸ ਪਦ ਤੋਂ ਲਾਹ ਕੇ ਮੈਂ ਪਵਨ ਵਾਲੀ 'ਤੇ ਕਰਨ ਲੱਗਾ, ਤੇ ਜੇ ਤੂੰ ਕਰਨਾ ਚਾਹੁੰਦਾ ਤਾਂ ਕਰ ਸਕਦਾ ਉਹ ਜੋਬ, ਜੇ ਨਹੀਂ ਕਰਨਾ ਚਾਹੁੰਦਾ ਤੇ ਤੂੰ ਉੱਥੋਂ ਵੀ ਛੱਡ ਸਕਦਾ, ਮੈਂ ਤੈਨੂੰ ਉੱਥੋਂ ਵੀ ਕੱਢ ਸਕਦਾ, ਤੇ ਪਰ ਜੇ ਤੂੰ ਕਰਨਾ ਚਾਹੁੰਦਾ ਤੇ ਕੰਮ। ਉਹ ਪਵਨ ਦੇ ਵਿੱਚੋਂ ਜਿਹੜਾ ਸੂਟ ਬਾਕਸ ਜਿਹਾ ਹੁੰਦਾ, ਉਹਦੇ ਵਿੱਚੋਂ ਉਹ ਕੱਢਦੇ ਨੇ, ਉਹਦੇ ਵਿੱਚ ਉਹਦਾ ਹੁੰਦਾ ਹੈ ਕਿ ਪੋਸਟ ਜਿਹੜੀ ਉਹਦੀ ਚੇਂਜ ਕਰਨ ਲੱਗਦੇ ਨੇ। ਉਹਦੇ ਵਿੱਚ ਉਹ ਕਾਗਜ਼ ਪੱਤਰ ਹੁੰਦਾ ਹੈ ਤੇ ਉਹ ਪਵਨ ਨੂੰ ਦੇ ਦਿੰਦਾ ਹੈ ਤੇ ਜਿਹੜਾ ਮੈਨੇਜਰ ਹੁੰਦਾ ਹੈ ਤੇ ਉਹਨੂੰ ਉਸ ਪਦ ਤੋਂ ਲਾਹ ਦਿੰਦੇ ਆ ਤੇ ਪਵਨ ਨੂੰ ਕੀ ਬਣਾ ਦਿੰਦਾ, ਮੈਨੇਜਰ ਬਣਾ ਦਿੰਦਾ। ਫਿਰ ਉਹ ਜਿਹੜੀ ਪ੍ਰਵੀਨ ਹੁੰਦੀ ਹੈ, ਉਹਨੂੰ ਵੀ ਬੁਲਾਉਂਦਾ ਹੈ, ਉਹਨੂੰ ਵੀ ਪੂਰੇ ਕੀ ਆ ਨਾ ਕਿ ਦਬਕਾ ਕੇ ਜਾਂ ਥੋੜ੍ਹਾ ਜਿਹਾ ਕਹਿੰਦਾ ਹੈ ਕਿ ਹਾਂ ਕਿ ਅੱਜ ਮੈਂ ਤੈਨੂੰ ਮਾਫ ਕਰ ਦਿੱਤਾ ਹੈ ਤੇ ਅਗਾਂਹ ਤੋਂ ਇੱਦਾਂ ਨਹੀਂ ਕੁਛ ਹੋਣਾ ਚਾਹੀਦਾ, ਕਿ ਜੇ ਤੂੰ ਹੀ ਮੇਰੀ ਪਹਿਲਾਂ ਗੱਲ ਸੁਣੀ ਹੁੰਦੀ ਤੇ ਮੈਨੂੰ ਮੈਨੇਜਰ ਦੇ ਕੋਲ ਜਾਣ ਦੀ ਲੋੜ ਹੀ ਨਾ ਪੈਂਦੀ। ਉਹ ਫਿਰ ਜਿਹੜੀ ਪ੍ਰਵੀਨ ਹੁੰਦੀ, ਉਹ ਮਾਫੀਆਂ ਮੰਗਦੀ, ਉਹ ਵੀ ਹੱਥ ਜੋੜਦੀ ਹੈ ਤੇ ਫਿਰ ਉਹ ਉੱਥੋਂ ਬਜ਼ੁਰਗ ਜਿਹੜਾ ਆਦਮੀ ਹੁੰਦਾ ਹੈ, ਉਹ ਕਹਿੰਦਾ ਕਿ ਮੈਂ ਤੈਨੂੰ ਇੱਕ ਵਾਰੀ ਮਾਫ ਕਰ ਦਿੱਤਾ ਹੈ ਤੇ ਅਗਾਂਹ ਤੋਂ ਧਿਆਨ ਰੱਖੀਂ, ਤੇ ਹੁਣ ਮੈਂ ਐਵੇਂ ਹੀ ਕਰਾਂਗਾ ਕਿ ਕਿਸੇ ਨਾ ਕਿਸੇ ਨੂੰ ਭੇਜਦਾ ਰਹਾਂਗਾ। ਉਹ ਆਂਹਦਾ ਕਿ ਮੈਂ ਜਿਹੜੀ ਬੈਂਕ ਦੀ ਪਾਲਿਸੀ ਬਣਾਈ ਨਾ, ਉਹ ਇਹ ਬਣਾਈ ਹੋਈ ਹੈ, ਉਹਨੇ ਹੀ ਪਾਲਿਸੀ ਬਣਾਈ ਸੀ ਤੇ ਉਹਦੇ ਵਿੱਚ ਇੱਕ ਇਹ ਪੁਆਇੰਟ ਸੀ ਕਿ ਹਾਂ ਕੋਈ ਵੀ ਇਸ ਬੈਂਕ ਵਿੱਚ ਅਮੀਰ ਨੂੰ ਅਮੀਰ ਨਹੀਂ ਸਮਝਿਆ ਜਾਏਗਾ ਤੇ ਗਰੀਬ ਨੂੰ ਗਰੀਬ ਨਹੀਂ, ਸਾਰਿਆਂ ਨੂੰ ਇੱਕੋ ਜਿਹਾ ਸਮਝਿਆ ਜਾਏਗਾ, ਇੱਕੋ ਜਿਹੇ ਅਹੁਦੇ 'ਤੇ ਰੱਖਿਆ ਜਾਏਗਾ ਤੇ ਸਾਰਿਆਂ ਦੀਆਂ ਹੀ ਕੰਮ ਹੋਣਗੇ। ਉਹ ਕਹਿੰਦਾ ਕਿ ਚਲੋ ਠੀਕ ਹੈ, ਹਾਂ। ਤੇ ਇਸੇ ਤਰ੍ਹਾਂ ਫਿਰ ਉਹ ਕਰਦੇ ਨੇ, ਉਹ ਚਲਾ ਜਾਂਦਾ ਬਜ਼ੁਰਗ ਆਦਮੀ। ਜਦੋਂ ਉਹ ਚਲਾ ਜਾਂਦਾ ਹੈ ਤੇ ਫਿਰ ਜਿਹੜੀ ਹੁੰਦੀ ਹੈ ਕਿ ਇਹਨਾਂ ਦੇ ਜਿਹੜੇ ਸਾਰੇ ਹੁੰਦੇ ਆ, ਸਟਾਫ ਹੁੰਦਾ ਬੈਂਕ ਦਾ, ਉਹ ਸਾਰਿਆਂ ਨੂੰ ਥੋੜ੍ਹਾ ਜਿਹਾ ਘਬਰਾ ਜਾਂਦੇ ਨੇ ਕਿ ਹਾਂ ਹੁਣ ਚੰਗੀ ਤਰ੍ਹਾਂ ਕੰਮ ਕਰਨਾ ਪੈਣਾ ਹੈ, ਨਹੀਂ ਤਾਂ ਕੁਛ ਵੀ ਅਸੀਂ ਵੀ ਇਸ ਨੌਕਰੀ ਤੋਂ ਹਟਾਏ ਜਾ ਸਕਦੇ ਹਾਂ। ਤੇ ਉਹ ਫਿਰ ਸਾਰੇ ਹੀ ਜਿਹੜੇ ਹੁੰਦੇ ਨੇ, ਉਹ ਸਾਰੇ ਮਤਲਬ ਕਿ ਬਹੁਤ ਵਧੀਆ ਕੰਮ ਕਰਨ ਲੱਗ ਪੈਂਦੇ ਨੇ।
ਤੇ ਬਹੁਤ ਵਧੀਆ ਬੈਂਕ ਉਹ ਬਣ ਜਾਂਦਾ। ਫਿਰ ਉੱਥੇ ਇਹੋ ਜਿਹਾ ਕਦੇ ਵੀ ਕੋਈ ਭੇਦਭਾਵ ਨਹੀਂ ਹੁੰਦਾ। ਤੇ ਤੁਸੀਂ ਦੱਸੋ ਇਹ ਤੁਹਾਨੂੰ ਕਹਾਣੀ ਕਿਵੇਂ ਲੱਗੀ? ਜੇ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ ਤੇ ਇੱਕ ਪਿਆਰਾ ਜਿਹਾ ਕਮੈਂਟ ਵੀ ਜ਼ਰੂਰ ਦਿਓ। ਤੇ ਗੱਲ ਮੁੱਕਦੀ ਹੈ ਕਿ ਬਹੁਤ ਵਧੀਆ ਮੈਨੇਜਰ ਸੀ ਉਹ ਹੈਗਾ ਸੀ। ਮੈਨੇਜਰ ਦੇ ਜਿਹੜਾ ਪਵਨ ਬਣਿਆ ਸੀ, ਉਹ ਬਹੁਤ ਵਧੀਆ ਸੀ ਨਾ ਲਾਸਟ ਦੇ ਵਿੱਚ, ਤੇ ਫਿਰ ਉਹ ਸਭ ਕੁਛ ਅਗਾਂਹ ਵਧੀਆ ਹੋਣਾ ਸੀ। ਤੇ ਇਸੇ ਤਰ੍ਹਾਂ ਕਿ ਜਿਹੜੇ ਮਾਲਕ ਹੁੰਦੇ ਉਹਨਾਂ ਨੂੰ ਕੋਈ ਦੇਖਭਾਲ ਕਰਨੀ ਚਾਹੀਦੀ ਹੈ, ਨਹੀਂ ਕਿ ਇੱਕ ਵਾਰੀ ਉੱਥੇ ਕੰਮ ਨੂੰ ਸ਼ੁਰੂ ਕਰਕੇ ਫਿਰ ਕੋਈ ਆਣ ਕੇ ਦੇਖਦਾ ਨਹੀਂ ਕਿ ਹਾਂ, ਉੱਥੇ ਕੀ ਕਰਦੇ ਨੇ ਅਗਾਂਹ ਜਿਹੜੇ ਹੁੰਦੇ ਰੱਖੇ ਹੋਏ ਮੈਨੇਜਰ ਵਗੈਰਾ, ਕੀ ਕਰਦੇ ਨੇ, ਕੀ ਨਹੀਂ ਕਰਦੇ। ਇਸ ਕਰਕੇ ਆਪਦੇ ਕੰਮਾਂ 'ਤੇ ਜ਼ਰੂਰ ਧਿਆਨ ਦਿਆ ਕਰਨ। ਤੇ ਬਾਕੀ ਬਹੁਤ ਵਧੀਆ ਕਹਾਣੀ ਸੀ, ਤੁਹਾਨੂੰ ਕਿਵੇਂ ਲੱਗੀ ਤੁਸੀਂ ਜ਼ਰੂਰ ਦੱਸਿਓ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੇ ਮਿਲਦੇ ਹਾਂ ਆਪਾਂ ਕੋਈ ਨਵੀਂ ਕਹਾਣੀ ਦੇ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।